ਜਿਹੜਾ ਮੈਂ ਪੀ ਰਹੀ ਹਾਂ ਜੀ, ਇਹ ਹੈਗਾ ਜੀ ਸਫੇਦ ਪੇਠੇ ਦਾ ਜੂਸ, ਜਿਹੜਾ ਕਿ ਗੁਣਾਂ ਦੀ ਗੁਥਲੀ ਆ ਤੇ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਇਹਦੇ ਨਾਲ ਦੂਰ ਹੁੰਦੀਆਂ ਨੇਗੀਆਂ। ਇਹਦਾ ਜਿਹੜਾ ਰੰਗ ਆ ਜੀ, ਉਹ ਹਲਕਾ ਜਿਹਾ ਗ੍ਰੀਨ ਹੁੰਦਾ ਗਾ ਤੇ ਵਿਚਕਾਰੋਂ ਜਦੋਂ ਇਹਨੂੰ ਆਪਾਂ ਕੱਟਦੇ ਹਾਂ ਤੇ ਇਹ ਚਿੱਟੇ ਰੰਗ ਦਾ ਨਿਕਲਦਾ। ਇਹਦੇ ਜਿਹੜੇ ਫਾਇਦੇ ਨੇਗੇ ਉਹ ਬਹੁਤ ਹੀ ਸਾਰੇ ਨੇ ਜੀ। ਸਰੀਰ ਦੇ ਜਿਹੜੇ ਜ਼ਹਿਰੀਲੇ ਤੱਤ ਆ, ਉਹ ਇਸ ਰਾਹੀਂ ਆਪਾਂ ਬਾਹਰ ਕੱਢ ਸਕਦੇ ਹਾਂ। ਇਹਦੀ ਸਬਜ਼ੀ ਵੀ ਬਣਦੀ ਹੈ ਜੀ ਤੇ ਇਹਦਾ ਜਿਹੜਾ ਆਗਰੇ ਦਾ ਪੇਠਾ, ਉਹ ਵੀ ਇਸੇ ਪੇਠੇ ਤੋਂ ਹੀ ਤਿਆਰ ਹੁੰਦਾ ਗਾ। ਤੇ ਢਾਈ ਸੌ ਗ੍ਰਾਮ ਜਿਹੜਾ ਆਪਾਂ ਪੀਸ ਆ ਇਹਦਾ ਪੇਠੇ ਦਾ ਲੈ ਕੇ ਇੱਕ ਗਲਾਸ ਜਿਹੜਾ ਜੂਸ ਦਾ ਉਹ ਆਪਾਂ ਇਹਨੂੰ ਬਣਾ ਸਕਦੇ ਹਾਂ। ਤੇ ਇਹਨੂੰ ਬਣਾਉਣ ਵਾਸਤੇ ਆਪਾਂ ਜਿਹੜੇ ਇਹਦੇ ਬੀਜ ਨੇ ਉਹ ਵੀ ਕੱਢ ਲੈਣੇ ਨੇ ਤੇ ਜਿਹੜਾ ਇਹਦਾ ਛਿਲਕਾ ਉਹ ਵੀ ਆਪਾਂ ਕੱਟ ਲੈਣਾ, ਉੱਪਰੋਂ ਲਾਹ ਲੈਣਾ, ਕਿਉਂਕਿ ਜੇਕਰ ਆਪਾਂ ਸਾਰੇ ਕਾਸੇ ਨੂੰ ਪੀਸਦੇ ਹਾਂ ਤਾਂ ਇਹਦਾ ਜਿਹੜਾ ਜੂਸ ਦਾ ਸਵਾਦ ਉਹ ਥੋੜ੍ਹਾ ਜਿਹਾ ਕੌੜਾ ਹੋ ਜਾਂਦਾ ਗਾ। ਇਸ ਕਰਕੇ ਇਹਦੇ ਉੱਪਰਲੇ ਜਿਹੜੇ ਬੀਜ ਨੇਗੇ, ਉੱਪਰਲਾ ਛਿਲਕਾ ਉਹ ਆਪਾਂ ਲਾਹ ਕੇ ਹੀ ਜਿਹੜਾ ਇਹਦਾ ਜੂਸ ਆ ਉਹ ਤਿਆਰ ਕਰਨਾ, ਕਿਉਂਕਿ ਜਦੋਂ ਆਪਾਂ ਇਹਦਾ ਜੂਸ ਬਣਾਉਣਾ ਤਾਂ ਉਹ ਮਤਲਬ ਵੀ ਇੱਕ ਪਾਣੀ ਦੀ ਤਰ੍ਹਾਂ ਹੀ ਤਿਆਰ ਹੋ ਜਾਂਦਾ ਤੇ ਆਪਾਂ ਨੂੰ ਪੀਣ 'ਚ ਕੋਈ ਵੀ ਦਿੱਕਤ ਨਹੀਂ ਆਉਂਦੀ। ਇਹਨੂੰ ਆਪਾਂ ਟੇਸਟਲੈਸ ਵੀ ਕਹਿ ਸਕਦੇ ਹਾਂਗੇ। ਜੇਕਰ ਹੁਣ ਆਪਾਂ ਕਈ ਵਾਰ ਬੱਚੇ ਮੰਗਦੇ ਨੇ, ਬੱਚਿਆਂ ਨੂੰ ਦੇਣਾ ਹੋਵੇ ਤਾਂ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਾਰੀਅਲ ਜੂਸ ਵੀ ਪਾ ਸਕਦੇ ਹਾਂਗੇ, ਕਿਉਂਕਿ ਉਹਦੇ ਨਾਲ ਜਿਹੜਾ ਇਹਦਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਗਾ। ਇਹ ਜਿਵੇਂ ਹੁਣ ਆਪਣੇ ਸਰੀਰ ਅੰਦਰ ਬਹੁਤ ਹੀ ਜ਼ਿਆਦਾ ਗੰਦਗੀ ਜਮ੍ਹਾਂ ਹੋ ਜਾਂਦੀ, ਆਪਾਂ ਸਾਰਾ ਦਿਨ ਖਾਂਦੇ ਪੀਂਦੇ ਰਹਿੰਦੇ ਹੈਗੇ, ਸਰੀਰ ਨੂੰ ਬਿਲਕੁਲ ਵੀ ਸਫਾਈ ਕਰਨ ਦਾ ਟਾਈਮ ਨਹੀਂ ਮਿਲਦਾ, ਤੇ ਜਿਹੜਾ ਇਹ ਜੂਸ ਆ ਜੀ, ਇਹ ਸਰੀਰ ਦੇ ਅੰਦਰ ਜਿਹੜੀ ਸਾਰੀ ਗੰਦਗੀ ਆ ਉਹਨੂੰ ਬਾਹਰ ਕੱਢਦਾ ਗਾ। ਇਹਦੇ ਵਿੱਚ ਬਹੁਤ ਹੀ ਸਾਰੀ ਐਨਰਜੀ ਹੁੰਦੀ ਆ, ਮਿਨਰਲਸ, ਵਿਟਾਮਿਨ ਤੇ ਫਾਈਬਰ ਆ ਜਿਹੜੀ ਉਚਿਤ ਮਾਤਰਾ 'ਚ ਭਰਪੂਰ ਹੁੰਦੀ ਹੈਗੀ। ਹੁਣ ਜਿਵੇਂ ਕਈ ਵਾਰ ਆਪਾਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੋ ਜਾਂਦੀ ਹੈ, ਕੋਲੈਸਟਰੋਲ ਦੀ ਪ੍ਰੋਬਲਮ ਹੋ ਜਾਂਦੀ ਹੈਗੀ, ਸਾਈਨਸ ਪ੍ਰੋਬਲਮ, ਜਾਂ ਇਸ ਤੋਂ ਇਲਾਵਾ ਸਰੀਰ ਵਿੱਚ ਜਿਵੇਂ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ, ਤੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਮੋਟਾਪਾ ਬਹੁਤ ਜ਼ਿਆਦਾ, ਉਹਨਾਂ ਵਾਸਤੇ ਜੂਸ ਆ ਜਿਹੜਾ ਉਹ ਬਹੁਤ ਹੀ ਕੀਮਤੀ ਚੀਜ਼ ਹੈ। ਇਹਨੂੰ ਆਪਾਂ ਸਵੇਰ ਟਾਈਮ ਲੈ ਸਕਦੇ ਹਾਂ ਜੀ, ਇੱਕ ਵਾਰ ਹੀ ਪੀਣਾ ਗਾ ਖਾਲੀ ਪੇਟ, ਤੇ ਇਹਦੇ ਜਿਹੜੇ ਬਹੁਮੁੱਲੇ ਫਾਇਦੇ ਨੇ ਉਹ ਆਪਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਪਤਾ ਲੱਗਣੇ ਸਟਾਰਟ ਹੋ ਜਾਂਦੇ ਨੇ। ਜੂਸਰ ਵਿੱਚ ਪਾ ਕੇ ਇਹਦਾ ਜੂਸ ਕੱਢ ਸਕਦੇ ਹਾਂ ਜੀ, ਨਹੀਂ ਆਪਾਂ ਇਹਨੂੰ ਕਰਸ਼ ਕਰਕੇ ਕਿਸੇ ਵੀ ਕੱਪੜੇ ਨਾਲ ਨਿਚੋੜ ਕੇ ਇਹਦਾ ਜਿਹੜਾ ਜੂਸ ਉਹ ਕੱਢ ਕੇ ਤਿਆਰ ਕਰ ਸਕਦੇ। ਜਿਵੇਂ ਵੀ ਆਪਾਂ ਨੂੰ ਠੀਕ ਲੱਗੇ ਉਵੇਂ ਆਪਾਂ ਇਹਨੂੰ ਬਣਾ ਕੇ ਪੀ ਸਕਦੇ ਹਾਂਗੇ। ਕੋਈ ਇਹਦਾ ਮਤਲਬ ਵੀ ਨੁਕਸਾਨ ਨਹੀਂ ਹੈਗਾ ਤੇ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ, ਜਿਹੜੀ ਸਾਡੀ ਸਕਿਨ ਵਾਸਤੇ ਵੀ ਬਹੁਤ ਹੀ ਜ਼ਿਆਦਾ ਫਾਇਦਾ ਕਰਦਾ ਹੈਗਾ ਤੇ ਸਾਡੇ ਸਰੀਰ ਨੂੰ ਇਹਦੇ ਅਣਗਿਣਤ ਹੀ ਫਾਇਦੇ ਮਿਲਦੇ ਨੇ। ਸਵੇਰ ਟਾਈਮ ਇਹਨੂੰ ਆਪਾਂ ਜਦੋਂ ਬਣਾ ਕੇ ਪੀਣਾ ਤਾਂ ਇਹਨੂੰ ਇੱਕੇ ਦਮ ਹੀ ਨਹੀਂ ਸਾਰੇ ਗਲਾਸ ਨੂੰ ਪੀਣਾ, ਸਿਪ ਸਿਪ ਕਰਕੇ ਹੀ ਪੀਣਾ, ਤਾਂ ਜੋ ਆਪਣੇ ਸਰੀਰ ਨੂੰ ਇਹਦੇ ਅਨੇਕਾਂ ਹੀ ਜਿਹੜੇ ਫਾਇਦੇ ਨੇ ਉਹ ਮਿਲ ਸਕਣ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਜਿਨ੍ਹਾਂ ਨੂੰ ਕਿ ਮੋਟਾਪੇ ਦੀ ਜਾਂ ਹੋਰ ਬਹੁਤ ਸਾਰੀਆਂ ਪ੍ਰੋਬਲਮ ਨੇਗੀਆਂ, ਫਿੰਸੀਆਂ ਵਗੈਰਾ ਨੇ, ਉਹ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਮਹਿਸੂਸ ਹੁੰਦਾ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।